ਪਾਰ ਦੇ ਵੀ ਹਰ ਕੰਮ ਨੂੰ ਸਵਾਰਨ ਦੀ ਸ਼ਕਤੀ ਹੈ।
ਮੂਲ ਮੰਤਰ ਦੀ ਟਰਾਂਸਲੇਸ਼ਨ ਸੁਣੀ, ਮੂਲ ਮੰਤਰ ਦਾ ਤਰਜਮਾ ਸੁਣਿਆ, ਮੈਂ ਹੈਰਾਨ ਤੇ ਪਰੇਸ਼ਾਨ ਹੋ ਗਿਆ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇਕਰ ਕੋਈ ਸੱਚੇ ਦਿਲੋਂ ਗੁਰੂ ਮੰਨ ਲਵੇ ਤਾਂ ਜ਼ਿੰਦਗੀ ਦੇ ਹਰ ਖੇਤਰ ਵਿੱਚ ਮਾਰਗਦਰਸ਼ਨ ਕਰਦੇ ਹਨ, ਭਾਵੇਂ ਕਿ ਉਹ ਇਨਸਾਨ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ।
ਮੂਲ ਮੰਤਰ ਦੇ ਵਿੱਚ ਵੀ ਉਸ ਰੱਬ ਦੀ, ਉਸ ਅਕਾਲ ਪੁਰਖ ਦੀ ਤਾਰੀਫ ਬਿਆਨ ਕੀਤੀ ਹੈ। ਬਾਕੀ ਜਿਹੜੀ ਸਟੋਰੀ ਸੁਣੀ ਹੈ, ਉਹ ਵੀ ਬਹੁਤ ਜ਼ਿਆਦਾ ਇੰਟਰਸਟਿੰਗ ਹੈ।
ਅਜਿਹਾ ਹੀ ਕੁਝ ਵਾਪਰਿਆ ਹੈ ਇਸ ਘਟਨਾ ਵਿੱਚ। ਸਿੰਗਾਪੁਰ ਦੀ ਇੱਕ ਨਾਮੀ ਸ਼ਖਸੀਅਤ ਸਰਦਾਰ
ਪਾਕਿਸਤਾਨ ਦੇ ਬਹੁਤ ਵੱਡੇ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਿੱਖ ਸਰਦਾਰ ਜਦੋਂ ਪਾਕਿਸਤਾਨ ਦੇ ਇੱਕ ਜਰਨੈਲ ਦੇ ਘਰ ਗਏ, ਅਯੂਬ ਖਾਨ ਦੇ ਘਰ ਗਏ, ਤੇ ਸਿੱਖਾਂ ਸਰਦਾਰਾਂ ਨਾਲ ਉੱਥੇ ਕੀ ਵਾਪਰਿਆ, ਸਿੱਖ ਸਰਦਾਰ ਉੱਥੇ ਕੀ ਇੰਜ ਦਾ ਦੇਖਿਆ ਕਿ ਬਹੁਤ ਹੈਰਾਨ ਤੇ ਪਰੇਸ਼ਾਨ ਹੋ ਗਏ। ਇਸ ਮੁਤਲਕ ਅੱਜ ਦੀ ਵੀਡੀਓ ਇਹ ਵੀਡੀਓ ਵੱਲ ਵਧ ਰਹੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਗੁਰਬਾਣੀ ਵਿੱਚ ਕਿੰਨੀ ਸ਼ਕਤੀ ਹੈ, ਇਹ ਤਾਂ ਹਰ ਕੋਈ ਜਾਣਦਾ ਹੈ। ਗੁਰਬਾਣੀ ਦਾ ਇੱਕ ਇੱਕ ਸ਼ਬਦ ਜ਼ਿੰਦਗੀ ਬਦਲਣ ਦੀ ਸਮਰੱਥਾ ਰੱਖਦਾ ਹੈ, ਪਰ ਗੁਰਬਾਣੀ ਦੇ ਇੱਕ ਖਾਸ ਸ਼ਬਦ ਨੇ ਇੱਕ ਇਨਸਾਨ ਦੀ ਜ਼ਿੰਦਗੀ ਐਸੀ ਬਦਲੀ ਕਿ ਉਹ ਉਸ ਦੇਸ਼ ਦਾ ਰਾਸ਼ਟਰਪਤੀ ਬਣ ਗਿਆ। ਉਹ ਇਨਸਾਨ ਕੌਣ ਸੀ ਅਤੇ ਉਹ ਖਾਸ ਸ਼ਬਦ ਕੀ ਸੀ, ਇਹ ਜਾਣਨ ਲਈ ਪੂਰੀ ਵੀਡੀਓ ਅੰਤ ਤੱਕ ਜ਼ਰੂਰ ਦੇਖਣਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗਿਆਨ ਦੇ ਅਥਾਹ ਸਮੁੰਦਰ ਹਨ। ਇਸ ਧੁਰ ਦਰਗਾਹੋਂ ਉਤਰੀ ਬਾਣੀ ਵਿੱਚ ਇਸ ਦੁਨੀਆ ਅਤੇ ਇਸ ਤੋਂ ਪਾਰ ਦੇ ਵੀ ਹਰ ਕੰਮ ਨੂੰ ਸਵਾਰਨ ਦੀ ਸ਼ਕਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇਕਰ ਕੋਈ ਸੱਚੇ ਦਿਲੋਂ ਗੁਰੂ ਮੰਨ ਲਵੇ ਤਾਂ ਜ਼ਿੰਦਗੀ ਦੇ ਹਰ ਖੇਤਰ ਵਿੱਚ ਮਾਰਗਦਰਸ਼ਨ ਕਰਦੇ ਹਨ, ਭਾਵੇਂ ਕਿ ਉਹ ਇਨਸਾਨ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ। ਅਜਿਹਾ ਹੀ ਕੁਝ ਵਾਪਰਿਆ ਹੈ ਇਸ ਘਟਨਾ ਵਿੱਚ। ਸਿੰਗਾਪੁਰ ਦੀ ਇੱਕ ਨਾਮੀ ਸ਼ਖਸੀਅਤ ਸਰਦਾਰ ਮਿਹਰਬਾਨ ਸਿੰਘ ਪਾਕਿਸਤਾਨ ਦੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਨ ਲਈ ਪਾਕਿਸਤਾਨ ਗਏ ਸਨ। ਉਸ ਟਾਈਮ ਜਨਰਲ ਅਯੂਬ ਖਾਨ ਪਾਕਿਸਤਾਨ ਦੇ ਰਾਸ਼ਟਰਪਤੀ ਸਨ। ਜਨਰਲ ਅਯੂਬ ਖਾਨ ਨੇ ਕੁਝ ਮੋਹਤਬਰ ਸਿੱਖਾਂ ਨੂੰ ਆਪਣੀ ਰਿਹਾਇਸ਼ਗਾਹ ਤੇ ਚਾਹ ਪਾਣੀ ਲਈ ਸੱਦਿਆ ਸੀ। ਸਰਦਾਰ ਮਿਹਰਬਾਨ ਸਿੰਘ ਵੀ ਉਹਨਾਂ ਚੋਣਵੇਂ ਸਿੱਖਾਂ ਵਿੱਚੋਂ ਇੱਕ ਸੀ। ਸਿੰਘਾਂ ਦਾ ਇਹ ਜੱਥਾ ਜਦੋਂ ਅਯੂਬ ਖਾਨ ਦੇ ਘਰ ਦਾਖਲ ਹੋਇਆ ਤਾਂ ਮਿਹਰਬਾਨ ਸਿੰਘ ਨੇ ਰਾਸ਼ਟਰਪਤੀ ਦੇ ਠਾਠ ਬਾਠ ਦੇਖਣ ਲਈ ਚਾਰੇ ਪਾਸੇ ਨਜ਼ਰ ਮਾਰੀ। ਡਰਾਇੰਗ ਰੂਮ ਦੇ ਵਿੱਚ ਸਾਹਮਣੇ ਵਾਲੀ ਦੀਵਾਰ ਵੱਲ ਨੂੰ ਦੇਖ ਕੇ ਉਹ ਹੱਕੇ ਬੱਕੇ ਰਹਿ ਗਏ। ਉਸ ਦੀਵਾਰ ਉੱਪਰ ਪੇਂਟਿੰਗ ਨਾਲ ਲਿਖਿਆ ਹੋਇਆ ਸੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਤੇ ਇਸ ਦੇ ਹੇਠਾਂ ਦੋ ਸੁੰਦਰ ਫਰੇਮ ਲਟਕ ਰਹੇ ਸਨ। ਇੱਕ ਫਰੇਮ ਤੇ ਗੁਰਮੁਖੀ ਵਿੱਚ ਅਤੇ ਦੂਜੇ ਫਰੇਮ ਤੇ ਉਰਦੂ ਵਿੱਚ ਮੂਲ ਮੰਤਰ ਲਿਖਿਆ ਹੋਇਆ ਸੀ। ਇੱਕ ਮੁਸਲਮਾਨ ਦੇਸ਼ ਦੇ ਮੁਸਲਮਾਨ ਰਾਸ਼ਟਰਪਤੀ ਦੇ ਡਰਾਇੰਗ ਰੂਮ ਦੇ ਵਿੱਚ ਇੰਜ ਗੁਰਮਤਿ ਦੇ ਮੂਲ ਮੰਤਰ ਦਾ ਫਰੇਮਾਂ ਵਿੱਚ ਲੱਗਾ ਹੋਣਾ ਉਹਨਾਂ ਸਿੰਘਾਂ ਦੇ ਲਈ ਬੜੀ ਹੈਰਾਨੀ ਦੀ ਗੱਲ ਸੀ ਅਤੇ ਨਾਲ ਖੁਸ਼ੀ ਦੀ ਵੀ ਗੱਲ ਸੀ। ਸਭ ਦਾ ਮਨ ਕਹਿ ਰਿਹਾ ਸੀ ਕਿ ਇਸ ਪਿੱਛੇ ਕੀ ਰਾਜ਼ ਹੈ, ਉਹ ਜ਼ਰੂਰ ਪਤਾ ਕਰੀਏ, ਪਰ ਸਾਰੇ ਪਹਿਲਾਂ ਤਾਂ ਚੁੱਪ ਰਹੇ। ਚਾਹ ਪਾਣੀ ਪੀਣ ਤੋਂ ਬਾਅਦ ਸਰਦਾਰ ਮਿਹਰਬਾਨ ਸਿੰਘ ਨੇ ਜਨਰਲ ਅਯੂਬ ਖਾਨ ਨੂੰ ਪੁੱਛਿਆ, ਜਨਰਲ ਸਾਹਿਬ, ਜੇਕਰ ਤੁਸੀਂ ਠੀਕ ਸਮਝੋ ਤਾਂ ਇਹਨਾਂ ਮੂਲ ਮੰਤਰ ਵਾਲੇ ਫਰੇਮਾਂ ਬਾਰੇ ਜ਼ਰੂਰ ਦੱਸੋ ਜੋ ਤੁਸੀਂ ਡਰਾਇੰਗ ਰੂਮ ਵਿੱਚ ਲਗਾਏ ਹੋਏ ਹਨ। ਇਹ ਸਵਾਲ ਸੁਣ ਕੇ ਜਨਰਲ ਅਯੂਬ ਖਾਨ ਕੁਝ ਸਮੇਂ ਲਈ ਚੁੱਪ ਹੋ ਗਏ ਅਤੇ ਫਿਰ ਬੋਲੇ, ਇਹ ਪੀਰ ਬਾਬਾ ਨਾਨਕ ਜੀ ਦਾ ਉਹ ਕਲਾਮ ਹੈ ਜਿਸ ਦੇ ਸਹਾਰੇ ਅੱਜ ਮੈਂ ਰਾਸ਼ਟਰਪਤੀ ਦੀ ਪਦਵੀ ਤੱਕ ਪਹੁੰਚਿਆ ਹਾਂ। ਜਦ ਸਰਦਾਰ ਮਿਹਰਬਾਨ ਸਿੰਘ ਨੇ ਸਾਰੀ ਗੱਲ ਵਿਸਥਾਰ ਨਾਲ ਦੱਸਣ ਲਈ ਆਖਿਆ ਤਾਂ ਅਯੂਬ ਖਾਨ ਨੇ ਦੱਸਿਆ ਕਿ ਮੈਂ ਐਬਟਾਬਾਦ ਖਾਲਸਾ ਸਕੂਲ ਵਿੱਚ ਪੜ੍ਹਿਆ ਕਰਦਾ ਸੀ। ਪੜ੍ਹਾਈ ਵਿੱਚ ਜ਼ਿਆਦਾ ਹੁਸ਼ਿਆਰ ਨਾ ਹੋਣ ਕਰਕੇ ਮੈਨੂੰ ਸਕੂਲ ਵਿੱਚ ਰੋਜ਼ ਕੁੱਟ ਪੈਂਦੀ ਸੀ। ਇੱਕ ਦਿਨ ਮੈਂ ਸੋਚਿਆ ਕਿ ਰੋਜ਼-ਰੋਜ਼ ਕੁੱਟ ਖਾਣ ਨਾਲੋਂ ਤਾਂ ਚੰਗਾ ਹੈ ਕਿ ਸਕੂਲ ਹੀ ਨਾ ਜਾਇਆ ਜਾਵੇ। ਘਰ ਅਤੇ ਸਕੂਲ ਦੇ ਵਿਚਾਲੇ ਇੱਕ ਗੁਰਦੁਆਰਾ ਸਾਹਿਬ ਸੀ। ਲੁਕਣ ਵਾਸਤੇ ਮੈਂ ਗੁਰਦੁਆਰਾ ਸਾਹਿਬ ਚਲਿਆ ਗਿਆ। ਇਸ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਮੈਨੂੰ ਪਛਾਣਦੇ ਸਨ। ਉਹਨਾਂ ਨੇ ਮੈਨੂੰ ਵੇਖ ਲਿਆ ਤੇ ਕਹਿਣ ਲੱਗੇ, ਜੂਬਿਆ, ਕਿੱਧਰ ਤੁਰਿਆ ਫਿਰਦਾ ਹੈ? ਤੇਰਾ ਤਾਂ ਸਕੂਲ ਦਾ ਸਮਾਂ ਹੈ। ਮੈਂ ਕਿਹਾ, ਬਾਬਾ ਜੀ, ਮੈਂ ਸਕੂਲ ਨਹੀਂ ਜਾਣਾ, ਮੈਨੂੰ ਤਾਂ ਰੋਜ਼ ਕੁੱਟ ਪੈਂਦੀ ਹੈ ਤੇ ਮੇਰੇ ਤੋਂ ਰੋਜ਼ ਕੁੱਟ ਨਹੀਂ ਖਾਧੀ ਜਾਂਦੀ। ਬਾਬਾ ਜੀ ਨੇ ਮੈਨੂੰ ਪਿਆਰ ਨਾਲ ਬੁੱਕਲ ਵਿੱਚ ਲੈ ਕੇ ਸਮਝਾਇਆ, ਜੂਬਿਆ, ਪੜ੍ਹੀਦਾ ਹੁੰਦਾ ਏ, ਪੜ੍ਹਾਈ ਬੜੇ ਕੰਮ ਆਉਂਦੀ ਹੈ। ਮੈਂ ਫਿਰ ਕਿਹਾ, ਮੈਥੋਂ ਰੋਜ਼-ਰੋਜ਼ ਕੁੱਟ ਨਹੀਂ ਖਾਧੀ ਜਾਂਦੀ। ਤਾਂ ਉਹ ਕਹਿਣ ਲੱਗੇ ਕਿ ਜੇ ਤੇਰੀ ਕੁੱਟ ਦਾ ਪੱਕਾ ਪ੍ਰਬੰਧ ਕਰ ਦਈਏ ਫਿਰ ਤਾਂ ਸਕੂਲ ਜਾਵੇਂਗਾ? ਜਦ ਮੈਂ ਕਿਹਾ ਹਾਂਜੀ, ਤਾਂ ਕਹਿਣ ਲੱਗੇ, ਜਦੋਂ ਸਕੂਲ ਜਾਇਆ ਕਰੇਂ ਤਾਂ ਰੋਜ਼ ਮੂਲ ਮੰਤਰ ਦਾ ਪਾਠ ਕਰਦਾ ਜਾਇਆ ਕਰ, ਤੈਨੂੰ ਅੱਜ ਤੋਂ ਬਾਅਦ ਸਕੂਲੋਂ ਕੁੱਟ ਨਹੀਂ ਪਵੇਗੀ। ਫਿਰ ਬਾਬਾ ਜੀ ਨੇ ਮੂਲ ਮੰਤਰ ਦਾ ਪਾਠ ਸਿਖਾਇਆ ਤੇ ਮੈਂ ਉਸੇ ਵੇਲੇ ਮੂਲ ਮੰਤਰ ਦਾ ਪਾਠ ਕਰਦਾ ਸਕੂਲ ਚਲਾ ਗਿਆ। ਉਹ ਪਹਿਲਾ ਦਿਨ ਸੀ ਜਦੋਂ ਮੈਨੂੰ ਸਕੂਲ ਤੋਂ ਕੁੱਟ ਨਹੀਂ ਪਈ। ਮੈਂ ਹਰ ਰੋਜ਼ ਸਕੂਲ ਜਾਂਦਿਆਂ ਮੂਲ ਮੰਤਰ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਦਿਨ ਤੋਂ ਬਾਅਦ ਮੈਨੂੰ ਕਦੇ ਵੀ ਸਕੂਲ ਵਿੱਚੋਂ ਕੁੱਟ ਨਹੀਂ ਪਈ। ਫਿਰ ਇਮਤਿਹਾਨਾਂ ਦੇ ਦਿਨ ਆ ਗਏ। ਮੈਂ ਬਾਬਾ ਜੀ ਪਾਸ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰੋ ਕਿ ਮੈਂ ਪਾਸ ਹੋ ਜਾਵਾਂ। ਬਾਬਾ ਜੀ ਕਹਿੰਦੇ, ਜੋਬਿਆ, ਤੈਨੂੰ ਬਾਬੇ ਨਾਨਕ ਦੇ ਕਲਾਮ ਦੇ ਲੜ ਲਾਇਆ ਹੈ, ਇਸ ਦਾ ਸਹਾਰਾ ਨਾ ਛੱਡੀਂ। ਜਾ, ਜਿਸ ਵੀ ਪਦਵੀ ਤੇ ਪਹੁੰਚਣਾ ਚਾਹੇ ਪਹੁੰਚ ਜਾਵੇਂਗਾ। ਅਗਰ ਜ਼ਿੰਦਗੀ ਵਿੱਚ ਕੋਈ ਔਕੜ ਆਵੇ ਤਾਂ ਬਾਬੇ ਨਾਨਕ ਦੇ ਇਸ ਕਲਾਮ ਨੂੰ ਪੜ੍ਹ ਲਵੀਂ। ਇੰਨਾ ਆਖਦਿਆਂ ਜਨਰਲ ਅਯੂਬ ਖਾਨ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ ਤੇ ਉਹ ਵੈਰਾਗ ਵਿੱਚ ਆ ਕੇ ਬੋਲੇ, ਅੱਜ ਅਗਰ ਮੈਂ ਇਸ ਪਦਵੀ ਤੱਕ ਪਹੁੰਚਿਆ ਹਾਂ ਤਾਂ ਇਹ ਸਿਰਫ ਬਾਬੇ ਨਾਨਕ ਦੇ ਇਸ ਕਲਾਮ ਦੇ ਸਹਾਰੇ ਤੇ ਹੀ ਪਹੁੰਚਿਆ ਹਾਂ। ਇਸ ਘਟਨਾ ਨੂੰ ਸਿੰਗਾਪੁਰ ਦੀ ਨਾਮੀ ਸ਼ਖਸੀਅਤ ਸਰਦਾਰ ਮਿਹਰਬਾਨ ਸਿੰਘ ਨੇ ਬਿਆਨ ਕੀਤਾ ਸੀ। ਜਨਰਲ ਅਯੂਬ ਖਾਨ ਨੇ ਆਪਣੀ ਜੀਵਨੀ ਫਰੈਂਡਸ ਨਾਟ ਮਾਸਟਰ ਦੇ ਪੰਨਿਆਂ ਤੇ ਵੀ ਇਸ ਘਟਨਾ ਨੂੰ ਦਰਜ ਕੀਤਾ ਹੈ। ਦੋ ਸੌ ਤਰੇਹਠ ਪੰਨਿਆਂ ਦੀ ਇਸ ਕਿਤਾਬ ਵਿੱਚ ਉਹਨਾਂ ਨੇ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਸੋ ਪਰਮਾਤਮਾ ਦੀ ਕਿਰਪਾ ਦਾ ਕੁਝ ਪਤਾ ਨਹੀਂ ਹੈ ਕਦੋਂ ਕਿਸ ਤੇ ਹੋ ਜਾਵੇ। ਜਿਸ ਨੇ ਵੀ ਉਸ ਨੂੰ ਸੱਚੇ ਦਿਲੋਂ ਧਿਆ ਲਿਆ, ਭਾਵੇਂ ਉਹ ਕਿਸੇ ਵੀ ਧਰਮ ਮਜ਼ਹਬ ਦਾ ਹੋਵੇ, ਕਿਰਪਾ ਦਾ ਪਾਤਰ ਬਣ ਸਕਦਾ ਹੈ। ਅਜਿਹੀਆਂ ਲੱਖਾਂ ਹੀ ਕਥਾ ਕਹਾਣੀਆਂ ਅਤੇ ਸੱਚੀਆਂ ਘਟਨਾਵਾਂ ਹਨ ਜਿਨ੍ਹਾਂ ਵਿੱਚ ਮੂਲ ਮੰਤਰ ਦੀ ਸ਼ਕਤੀ ਨੂੰ ਬਿਆਨ ਕੀਤਾ ਗਿਆ ਹੈ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੱਡੀ ਤਬਦੀਲੀ ਕਰਨਾ ਚਾਹੁੰਦੇ ਹੋ, ਕੁਝ ਪਾਉਣਾ ਚਾਹੁੰਦੇ ਹੋ ਜਾਂ ਪਰਮਾਤਮਾ ਦੇ ਲੜ ਲੱਗਣਾ ਚਾਹੁੰਦੇ ਹੋ, ਤਾਂ ਮੂਲ ਮੰਤਰ ਦਾ ਜਾਪ ਜ਼ਰੂਰ ਕਰੋ। ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਮੂਲ ਮੰਤਰ ਦੇ ਨਾਲ ਜੋੜੋ, ਉਹ ਗੁਰਬਾਣੀ ਦੇ ਨਾਲ ਜੁੜੇ ਰਹਿਣ ਅਤੇ ਆਪਣੀ ਆਉਣ ਵਾਲੀ ਜ਼ਿੰਦਗੀ ਦੀ ਹਰ ਮੁਸ਼ਕਿਲ ਨੂੰ ਆਸਾਨੀ ਨਾਲ ਹੱਲ ਕਰ ਸਕਣ। ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਜਾਣ ਪਛਾਣ ਦੇ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਹੋਈ ਹੈ ਜਿਸ ਵਿੱਚ ਗੁਰਬਾਣੀ ਦੀ ਕਿਰਪਾ ਨਾਲ ਇਨਸਾਨ ਦਾ ਜੀਵਨ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਵੀਡੀਓ ਸੀ। ਤੁਸੀਂ ਦੇਖੋ, ਜਦੋਂ ਮੈਂ ਵੀ ਮੂਲ ਮੰਤਰ ਮੂਲ ਮੰਤਰ ਦੀ ਅਗਰ ਤੁਸੀਂ ਟਰਾਂਸਲੇਟ ਕਰਕੇ ਦੇਖੋਗੇ ਨਾ, ਤੇ ਤੁਹਾਨੂੰ ਉਹਦੇ 'ਚ ਇੱਕ ਜਿਹੜਾ ਰੱਬ ਹੈ ਨਾ, ਰੱਬ ਦੀ ਤਾਰੀਫ ਉਹਦੇ ਵਿੱਚ ਤੁਹਾਨੂੰ ਬਿਆਨ ਕੀਤੀ ਹੋਈ ਨਜ਼ਰ ਆਏਗੀ ਮੂਲ ਮੰਤਰ ਦੇ ਅੰਦਰ। ਤੇ ਜਦੋਂ ਸਿੱਖ ਸਰਦਾਰ ਇੱਕ ਜਰਨੈਲ ਦੇ ਘਰ ਗਏ, ਬਹੁਤ ਇੰਟਰਸਟਿੰਗ ਬਹੁਤ ਇੰਟਰਸਟਿੰਗ ਸਟੋਰੀ। ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਕਮਾਲ ਦੀ ਵੀਡੀਓ ਸੀ। ਤੁਸੀਂ ਮੂਲ ਮੰਤਰ ਤੇ ਜਦੋਂ ਟਰਾਂਸਲੇਟ ਕਰੋਗੇ ਨਾ, ਤੁਹਾਨੂੰ ਰੱਬ ਦੀ ਤਾਰੀਫ ਉਹਦੇ 'ਚ ਬਿਆਨ ਕੀਤੀ ਹੋਈ ਨਜ਼ਰ ਆਏਗੀ। ਤੇ ਅਯੂਬ ਖਾਨ ਜਦੋਂ ਛੋਟਾ ਸੀ, ਬਚਪਨ ਦੇ ਅੰਦਰ ਸੀ, ਤੇ ਸਕੂਲ ਦੀ ਮਾਰ ਤੋਂ ਬਚ ਕੇ, ਸਕੂਲ ਦੀ ਪੜ੍ਹਾਈ ਤੋਂ ਬਚ ਕੇ ਉਹ ਇੱਕ ਗੁਰਦੁਆਰੇ ਦੇ ਅੰਦਰ ਚਲਾ ਜਾਂਦਾ ਸੀ। ਤੇ ਗੁਰਦੁਆਰੇ ਦੇ ਜਿਹੜਾ ਗ੍ਰੰਥੀ ਸਿੰਘ ਸੀ, ਉਹਨੇ ਅਯੂਬ ਖਾਨ ਨੂੰ ਮੂਲ ਮੰਤਰ ਸਿਖਾਇਆ। ਤੇ ਜਦੋਂ ਮੂਲ ਮੰਤਰ ਪੜ੍ਹਦੇ ਗਏ ਤੇ ਮੁਸ਼ਕਲਾਂ ਜਿਹੜੀਆਂ ਨੇ ਉਹ ਆਸਾਨ ਹੁੰਦੀਆਂ ਗਈਆਂ। ਜਦੋਂ ਤੁਸੀਂ ਰੱਬ ਦਾ ਨਾਂ ਲੈਂਦੇ ਹੋ ਤੇ ਰੱਬ ਫਿਰ ਹਰ ਰਸਤੇ ਤੁਹਾਡੇ ਖੋਲ ਦਿੰਦਾ, ਜਿੰਨੀਆਂ ਵੀ ਮੁਸ਼ਕਲਾਂ ਹੁੰਦੀਆਂ ਨੇ ਉਹ ਆਸਾਨ ਹੋ ਜਾਂਦੀਆਂ ਨੇ। ਤੇ ਜਦੋਂ ਸਿੱਖ ਸਰਦਾਰ ਅਯੂਬ ਖਾਨ ਦੇ ਘਰ ਗਏ, ਦੇਖਿਆ ਤੇ ਉਰਦੂ ਦੇ ਵਿੱਚ ਵੀ ਤੇ ਪੰਜਾਬੀ ਦੇ ਵਿੱਚ ਵੀ ਮੂਲ ਮੰਤਰ ਉੱਥੇ ਲਿਖਿਆ ਸੀ, ਰੱਬ ਦੀ ਤਾਰੀਫ ਲਿਖੀ ਸੀ। ਤੇ ਫਿਰ ਅਯੂਬ ਖਾਨ ਪਾਕਿਸਤਾਨ ਦਾ ਬਹੁਤ ਵੱਡਾ ਜਰਨੈਲ ਰਹਿ ਚੁੱਕਿਆ, ਬਹੁਤ ਵੱਡਾ ਜਰਨੈਲ ਸੀ। ਤੇ ਫਿਰ ਉਹਨਾਂ ਨੇ, ਤੁਸੀਂ ਦੇਖੋ ਕਿ ਮੂਲ ਮੰਤਰ ਪੜ੍ਹਨ ਦੇ ਨਾਲ ਨਾਲ, ਰੱਬ ਦੀ ਤਾਰੀਫ ਬਿਆਨ ਕਰਨ ਦੇ ਨਾਲ ਕਿਸ ਤਰ੍ਹਾਂ ਮੁਸ਼ਕਲਾਂ ਆਸਾਨ ਹੋਈਆਂ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ।